ਗੁਰਦਾਸਪੁਰ ਤੋਂ ਅਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਸੈਮੂਅਲ ਸੋਨੀ ਦਾ ਫਤਿਹਗੜ੍ਹ ਚੂੜੀਆਂ 'ਚ ਦਫ਼ਤਰ ਦਾ ਹੋਇਆ ਉਦਘਾਟਨ। ਵੱਡੀ ਗਿਣਤੀ 'ਚ ਲੋਕਾਂ ਦਾ ਹੋਇਆ ਇਕੱਠ। ਪੰਜਾਬ 'ਚੋਂ ਨਸ਼ਾ ਖਤਮ ਕਰਨ ਦੀ ਕਰਾਂਗਾ ਕੋਸ਼ਿਸ਼ ਅਤੇ ਬੇਰੁਜ਼ਗਾਰਾਂ ਲਈ ਲੜਾਂਗਾ ਲੜਾਈ, ਕਿਹਾ ਉਮੀਦਵਾਰ ਸੈਮੂਅਲ ਸੋਨੀ ਨੇ। ਗੁਰਦਾਸਪੁਰ ਤੋਂ ਅਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਸੈਮੂਅਲ ਸੋਨੀ ਦਾ ਫਤਿਹਗੜ੍ਹ ਚੂੜੀਆਂ ਵਿਖੇ ਦਫ਼ਤਰ ਦਾ ਉਦਘਾਟਨ ਹੋਇਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਵੱਖ-ਵੱਖ ਅਹਿਮ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ। ਖਾਸ ਤੌਰ ਤੇ ਕੈਨੇਡਾ ਦੇ ਸਿਟੀਜ਼ਨ ਅਜੇ ਮਸੀਹ ਵੱਲੋਂ ਉਹਨਾਂ ਨੂੰ ਹਮਾਇਤ ਦੇਣ ਦਾ ਐਲਾਨ ਵੀ ਕੀਤਾ ਗਿਆ ਅਤੇ ਪਾਸਟਰ ਦਿਲਬਾਗ ਮਸੀਹ ਤੇ ਬੀਬੀ ਬਲਵਿੰਦਰ ਕੌਰ ਨੇ ਵੀ ਸੈਮੂਅਲ ਸੋਨੀ ਨੂੰ ਹਮਾਇਤ ਦੇਣ ਦੀ ਗੱਲ ਕਹੀ।
ਪਹਿਲਾਂ ਅਸੀਂ ਆਲਰੇਡੀ ਗੁਰਦਾਸਪੁਰ ਚ ਆਫਿਸ ਖੋਲ ਚੁੱਕੇ ਹਾਂ ਔਰ ਬੜਾ ਭਰਵਾਂ ਹੁੰਗਾਰਾ ਮਿਲਿਆ, ਬੜੇ ਲੋਕ ਐਕਸਾਈਟਡ ਨੇ ਔਰ ਜਿਹੜਾ ਕਾਫਲਾ ਵੱਧਦਾ ਜਾ ਰਿਹਾ ਹੈ। ਔਰ ਅੱਜ ਅਸੀਂ ਫਤਿਹਗੜ੍ਹ ਚੂੜੀਆਂ 'ਚ ਆਫਿਸ ਖੋਲ੍ਹਿਆ ਹੈ ਔਰ ਠਾਠਾਂ ਮਾਰਦਾ ਇਕੱਠ ਤੁਸੀਂ ਵੇਖ ਰਹੇ ਹੋ, ਲੋਕਾਂ ਦੀ ਐਕਸਾਈਟਮੈਂਟ ਤੁਸੀਂ ਵੇਖ ਰਹੇ ਹੋ ਔਰ ਲੋਕ ਯਕੀਨ ਬਣਾ ਚੁੱਕੇ ਨੇ, ਈਮਾਨ ਬਣਾ ਚੁੱਕੇ ਨੇ, ਮਨ ਬਣਾ ਚੁੱਕੇ, ਜਿੱਤ ਸਾਡੀ ਪੱਕੀ ਹੈ ਜੀ।
ਅਹ ਤੁਸੀਂ ਅਹ ਵੱਡੀਆਂ ਪਾਰਟੀਆਂ ਨੇ ਤੁਹਾਡੇ ਅਗੇਂਸਟ, ਤੁਸੀਂ ਅਹ ਉਹਨਾਂ ਨਾਲ ਕਿਸ ਤਰ੍ਹਾਂ ਦੀ ਟਰਾਈ ਆਪਣਾ ਸਟ੍ਰੈਟਜੀ ਬਣਾਈ ਆ ਉਹਨਾਂ ਨਾਲ ਇਲੈਕਸ਼ਨ ਲੜਨ ਦੀ? ਕਿਉਂਕਿ ਜਿਹੜੀਆਂ ਪਾਰਟੀਆਂ ਨੇ ਉਹ ਅਹ ਕੁਝ ਅਹ ਪਾਰਟੀਆਂ ਖੇਤਰੀ ਪਾਰਟੀਆਂ ਨੇ, ਕੁਝ ਆਪਾਂ ਨੈਸ਼ਨਲ ਪਾਰਟੀਆਂ ਨੇ, ਉਹਨਾਂ ਨਾਲ ਲੜਾਈ ਜਿਹੜੀ ਆ ਬੜੀ ਟਫ ਆ।
ਬਾਠ ਸਾਹਿਬ, ਕੋਈ ਸ਼ੱਕ ਨਹੀਂ, ਪਾਰਟੀਆਂ ਬੜੀਆਂ ਵੱਡੀਆਂ ਨੇ, ਪਰ ਕੰਮ ਇਹਨਾਂ ਦੇ ਬੜੇ ਛੋਟੇ ਨੇ। ਪਾਰਟੀਆਂ ਵੱਡੀਆਂ ਨੇ, ਕੰਮ ਛੋਟੇ ਨੇ। ਜਿੱਦਾਂ ਕਹਾਵਤ ਹੈ ਕਿ ਉੱਚੀ ਦੁਕਾਨ ਫੀਕਾ ਪਕਵਾਨ, ਇਹ ਵਡੱਪਣ ਕਿਸੇ ਕੰਮ ਦਾ ਨਹੀਂ ਹੈ। ਤੁਸੀਂ ਵੱਡੀਆਂ ਪਾਰਟੀਆਂ, ਨੈਟਵਰਕ ਵੱਡਾ, ਸਭ ਕੁਝ ਵੱਡਾ, ਬੜੀਆਂ ਸਟ੍ਰੈਟਜੀਜ਼। ਮੈਂ ਤੇ ਇੱਕ ਗੱਲ ਮਹਿਸੂਸ ਕਰਦਾ ਬਾਠ ਸਾਹਿਬ ਕਿ ਪਤਾ ਨਹੀਂ ਹਰ ਵਾਰੀ ਨਵਾਂ ਮੈਨੀਫੈਸਟੋ ਲੈ ਕੇ ਆਉਂਦੇ ਆ, ਇਸ ਤਰ੍ਹਾਂ ਨਵਾਂ ਲੈ ਕੇ ਨਹੀਂ ਜਿਵੇਂ ਪਿਛਲਾ ਪੂਰਾ ਹੋ ਗਿਆ ਹੁੰਦਾ। ਹਾਲੇ ਵੀ ਪੰਦਰਾਂ ਲੱਖ ਦਾ ਪਾਪੜ ਉਦਾਂ ਹੀ ਹੈ, ਹਾਲੇ ਵੀ ਜੀਐਸਟੀ ਕਿੰਨੇ ਲੋਕ ਉਲਝੇ ਨੇ ਉਦਾਂ ਹੀ ਹੈ, ਹਾਲੇ ਵੀ ਕਈ ਮੁਸ਼ਕਲਾਂ, ਗੈਸ ਦਾ ਰੇਟ ਕਿੱਥੇ ਚਲਾ ਗਿਆ, ਕਿੰਨੀ ਮਹਿੰਗਾਈ ਹੈ, ਕਿੱਦਾਂ ਬੇਰੁਜ਼ਗਾਰੀ ਹੈ, ਕਿੱਦਾਂ ਨੌਜਵਾਨ ਜਿਹੜੇ ਭਗੌੜੇ ਨਾਲ ਰਹੇ ਨੇ, ਅੱਜ ਕੀ ਸਿਨੈਰੀਓ ਆ ਤੁਸੀਂ ਖੁਦ ਜਾਣਦੇ ਹੋ। ਇਸ ਕਰਕੇ ਇਹਨਾਂ ਵੱਡੀਆਂ ਪਾਰਟੀਆਂ ਦਾ ਕੋਈ ਵੀ ਅਰਥ ਨਹੀਂ ਰਹਿ ਚੁੱਕਿਆ। ਇਹ ਪਾਰਟੀਆਂ ਜ਼ਰੂਰ ਵੱਡੀਆਂ ਨੇ, ਪਰ ਸੋਚ ਇਹਨਾਂ ਦੀ ਸੱਚਮੁੱਚ ਬੜੀ ਛੋਟੀ ਹੈ।
ਅਹ ਕਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਜਿਹੜੀ ਇਲੈਕਸ਼ਨ?
ਮੁੱਦੇ ਆਲਰੇਡੀ ਮੈਂ ਤੁਹਾਨੂੰ ਦੱਸ ਰਿਹਾ, ਸਭ ਤੋਂ ਵੱਡਾ ਮੁੱਦਾ ਜਿਹੜਾ ਹੈ ਬੇਰੁਜ਼ਗਾਰੀ ਹੈ, ਸਭ ਤੋਂ ਵੱਡਾ, ਕਿਉਂਕਿ ਪੂਰੇ ਸਰੀਰ ਦੇ ਵਿੱਚ ਵੇਖਿਆ ਜਾਏ, ਡਾਕਟਰ ਕੋਲ ਜਾਓਗੇ ਨੇ, ਕਹਿੰਦੇ ਜੇ ਤੁਹਾਡਾ ਪੇਟ ਠੀਕ ਹੈ ਤੁਹਾਡਾ ਸਾਰਾ ਸਰੀਰ ਠੀਕ ਹੈ, ਤੇ ਜੇ ਪੇਟ 'ਚ ਪ੍ਰੋਬਲਮ ਹੈ ਤੇ ਕਈ ਤਰ੍ਹਾਂ ਦੀ ਪ੍ਰੋਬਲਮ ਹੈ। ਇਸੇ ਤਰ੍ਹਾਂ ਜੇਕਰ ਜੇਬ ਠੀਕ ਨਹੀਂ ਹੈ ਬੰਦੇ ਦੀ, ਜੇਕਰ ਉਹਦੇ ਕੋਲ ਕੰਮ ਹੀ ਨਹੀਂ ਹੈ, ਕੰਮ ਹੀ ਨਹੀਂ ਹੈ, ਰੁਜ਼ਗਾਰ ਹੈ ਨਹੀਂ ਹੈ। ਭਾਵੇਂ ਉਹ ਪੀਐਚਡੀ ਕਰ ਲਏ, ਜੇ ਕੰਮ ਹੈ ਨਹੀਂ ਤਾਂ ਕੁਝ ਵੀ ਨਹੀਂ। ਕੰਮ ਨਾ ਹੋਣ ਦੇ ਕਰਕੇ ਨੌਜਵਾਨ ਬਾਹਰਲੇ ਦੇਸ਼ਾਂ 'ਚ ਜਾ ਰਹੇ ਨੇ, ਸਟ੍ਰੈਸ ਨੇ, ਡਿਪਰੈਸ਼ਨ 'ਚ ਨੇ ਔਰ ਨਸ਼ਾ ਐਂਟਰੀ ਕਰਦਾ ਜਦੋਂ ਕੰਮ ਰੋਜ਼ਗਾਰ ਨਹੀਂ ਹੁੰਦਾ। ਇਸ ਕਰਕੇ ਜਵਾਨੀ ਖਤਮ ਹੋ ਰਹੀ ਹੈ, ਜਿਹਦੇ ਕਰਕੇ ਮੈਂ ਇੱਕ ਆਮ ਇਨਸਾਨ ਆ ਔਰ ਮੈਂ ਇਹ ਨਿਰਣਾ ਕੀਤਾ ਹੈ, ਜੇ ਇਹਨਾਂ ਵੱਡੀਆਂ ਪਾਰਟੀਆਂ, ਵੱਡੇ ਲੋਕਾਂ ਕੋਲ ਨਹੀਂ ਬਦਲਾਅ ਆ ਰਿਹਾ ਤੇ ਮੈਂ ਬਦਲਾਅ ਕਰਕੇ ਦੱਸਾਂਗਾ। ਲੋਕ ਮੈਨੂੰ ਇੱਕ ਵਾਰੀ ਮੌਕਾ ਦੇਣ।
ਸੈਮੂਅਲ ਜੀ, ਜਿਸ ਤਰ੍ਹਾਂ ਵੱਖ-ਵੱਖ ਮਿਨਿਸਟਰੀਆਂ ਨੇ ਕ੍ਰਿਸਚਨ ਕ੍ਰਿਸਚੀਅਨਿਟੀ ਦੀਆਂ, ਉਹਨਾਂ ਵੱਲੋਂ ਵੀ ਤੁਹਾਨੂੰ ਸਪੋਰਟ ਕੀਤੀ ਜਾਏਗੀ? ਉਹਨਾਂ ਨੇ ਵੀ ਕੁਝ ਤਰਸੇਮ ਆਪਣਾ ਸੋਤਾ, ਉਹ ਵੀ ਕਹਿੰਦਾ ਜੀ ਮੈਂ ਵੀ ਇਲੈਕਸ਼ਨ ਲੜ ਰਿਹਾ, ਇਸ ਤਰ੍ਹਾਂ ਥੋੜੀ ਜਿਹੀ ਪਾਰਟੀਸ਼ਨ ਹੀ ਆਏਗੀ।
ਵੇਖੋ ਸਰ, ਮੈਂ ਚੋਣ ਮੈਦਾਨ ਚ ਉਤਰਿਆ, ਕਿਸੇ ਧਰਮ ਨੂੰ ਇੱਕ ਵਿਸ਼ੇਸ਼ ਲੈ ਕੇ ਨਹੀਂ, ਕਿਸੇ ਧਰਮ ਵੱਲੋਂ ਨਹੀਂ ਉਤਰਿਆ। ਮੈਂ ਇੱਕ ਕਾਮਨ ਮੁੱਦਾ ਲਿਆ ਹੈ ਕਿ ਕੌਮ ਤੋਂ ਮੁਨਾਸਬ ਇਹ ਹੈ। ਕੌਮ ਦਾ ਮਤਲਬ ਇਹ ਹੈ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ, ਪੂਰੀ ਕੌਮ। ਇਹ ਕੌਮ ਹੈ। ਕੌਮੀ ਨਾਰਾ ਜਿਹੜਾ ਜੈ ਜਵਾਨ ਜੈ ਕਿਸਾਨ ਹੈ, ਕੌਮੀ ਗੀਤ ਜਿਹੜਾ ਜਨ ਗਣ ਮਨ ਹੈ। ਕਹਿਣ ਦਾ ਮਤਲਬ ਮੈਂ ਕੌਮ ਦੀ ਗੱਲ, ਜਦੋਂ ਮੈਂ ਕੌਮ ਦੀ ਗੱਲ ਕਰਦਾ, ਕੌਮ ਲਫ਼ਜ਼ ਇਸਤੇਮਾਲ ਕਰਦਾ, ਮੈਂ ਹਿੰਦੂ, ਮੁਸਲਿਮ, ਸਿੱਖ ਲਈ ਇਸਤੇਮਾਲ ਕਰਦਾ। ਇਹ ਮੈਂ ਤੁਹਾਡਾ ਭੁਲੇਖਾ ਕੱਢਣਾ ਚਾਹੁੰਦਾ ਕਿ ਜਦੋਂ ਮੈਂ ਕੌਮ ਕਹਿੰਦਾ, ਮੈਂ ਕੌਮ ਈਸਾਈ ਕੌਮ ਲਈ ਨਹੀਂ ਕਹਿੰਦਾ। ਮੈਂ ਸਾਰੇ ਵਾਸਤੇ ਮੈਦਾਨ ਚ ਉਤਰਿਆ, ਸਾਰੇ ਵਾਸਤੇ। ਔਰ ਉਦੋਂ ਮੈਨੂੰ ਵੱਧ ਖੁਸ਼ੀ ਹੋਏਗੀ ਜਦੋਂ ਮੈਂ ਮਸੀਹ ਤੋਂ ਇਲਾਵਾ ਕਿਸੇ ਹੋਰ ਨਾਲ ਦੇ ਵੀ ਕੰਮ ਆ ਸਕਾਂਗਾ। ਉਦੋਂ ਮੇਰਾ ਮੈਂ ਵੱਧ ਖੁਸ਼ ਹੋਵਾਂਗਾ।
Uh, because uh, my name is Ajay Masih. Uh, at the moment, I'm the citizen of Canada, and uh, God has just raised him for our community, and that's why we are just go down over here to support him uh, as much we can. We are really stand with the integrity to support him, and we believe that, and we are continue to praying for him for to be victorious. Uh, the election, you know, has coming, and he would be the winner. May God God bless. Thank you so much. All right.
ਅ, ਮੇਰਾ ਨਾਮ ਪਾਸਟਰ ਦਿਲਬਾਗ ਹੈ। ਸਾਰਿਆਂ ਨੂੰ ਜੈ ਮਸੀਹ ਦੀ। ਆ Pastor Samuel Soni not only stand for only Christian community, but ਕਿ ਇਹ ਗਰੀਬ ਲੋਕਾਂ ਦੀ ਹੱਕਾਂ ਦੀ ਆਵਾਜ਼ ਦੇ ਲਈ ਖੜੇ ਨੇ, ਤਾਂ ਜੋ ਜੋ ਕੁਝ ਅਜੇ ਤੱਕ ਗਰੀਬਾਂ ਨੂੰ ਨਹੀਂ ਮਿਲ ਸਕਿਆ। ਇਲੈਕਸ਼ਨ ਦੇ ਲਈ ਲੋਕੀ ਆਉਂਦੇ ਨੇ, ਜਿੱਤ ਕੇ ਵਾਪਸ ਚਲੇ ਜਾਂਦੇ ਨੇ, ਗਰੀਬ ਦੀ ਕੋਈ ਨਹੀਂ ਸੁਣਦਾ, ਸਾਰੇ ਆਪਣੀ ਆਪਣੀ ਹੀ ਕਰਦੇ ਨੇ। ਅਸੀਂ ਇਹਨਾਂ ਦੇ ਨਾਲ ਹਾਂ ਕਿ ਅਸੀਂ ਕਸ- ਕੱਲੀ ਕ੍ਰਿਸਚਨ ਕਮਿਊਨਿਟੀ ਨੂੰ ਆਵਾਜ਼ ਨਹੀਂ ਦੇ ਰਹੇ, ਸਾਰੇ ਭਾਈਚਾਰੇ ਨੂੰ, ਸਾਰੇ ਜਥੇਬੰਦੀਆਂ ਨੂੰ, ਐਸਸੀਬੀਸੀ ਨੂੰ ਔਰ ਜਿੰਨੇ ਵੀ ਹੋਰ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਔਰ ਕ੍ਰਿਸਚਨ ਕਮਿਊਨਿਟੀ ਨੂੰ ਵੀ ਬੇਨਤੀ ਕਰ ਰਹੇ ਹਾਂ ਕਿ ਇੱਕ ਵਾਰ ਤੁਸੀਂ ਵੱਡੇ ਲੋਕਾਂ ਦੀ ਆਵਾਜ਼ ਨੂੰ ਸੁਣਿਆ ਹੈ, ਇਸ ਵਾਰ ਛੋਟੇ ਲੋਕਾਂ ਦੀ ਆਵਾਜ਼ ਨੂੰ ਸੁਣੋ ਤੇ ਅ, ਛੋਟਿਆਂ ਦੇ ਨਾਲ ਆਪਾਂ ਵੀ ਨਿੱਕੇ ਆ ਤੇ ਇਹ ਵੀ ਹੀ ਨਿੱਕੇ ਹਨ। ਸੁਣੀਏ ਤੇ ਇੱਕ ਦੂਜੇ ਦੀ ਸਪੋਰਟ ਕਰੀਏ ਤੇ ਇਸ ਵਾਰ ਇਹਨਾਂ ਨੂੰ ਜਿਤਾਈਏ ਔਰ ਇਹਨਾਂ ਨੂੰ ਅੱਗੇ ਵਧਾਈਏ। Thank you so much.
ਸੁਨੀਲ ਮਸੀਹ।
ਹਾਂਜੀ ਅਹ ਸ਼ਨੀਲ ਜੀ, ਅਹ ਅੱਜ ਫਤਿਹਗੜ੍ਹ ਚੂੜੀਆਂ ਸ਼ਹਿਰ ਦਾ ਦਫ਼ਤਰ ਖੁੱਲਿਆ, ਕਾਫੀ ਉਤਸ਼ਾਹ ਵਾ, ਕਿਸ ਤਰ੍ਹਾਂ ਦਾ ਲੱਗ ਰਿਹਾ ਮਾਹੌਲ?
Thank you sir. ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਣਾ ਚਾਹੁੰਦਾ ਹਾਂ ਅ, ਸਭਨਾਂ ਨੂੰ ਜੋ ਇੱਕ ਵੱਡੇ ਇਕੱਠ ਦੇ ਲਈ ਇਸ ਜਗ੍ਹਾ ਤੇ ਇਕੱਠੇ ਹੋਏ ਹਨ ਔਰ ਸੈਮੂਅਲ ਸੋਨੀ ਦਾ ਜੋ ਨਿਰਣੇ ਹੈ, ਜੋ ਲਕਸ਼ ਹੈ, ਉਸ ਨੂੰ ਮਜ਼ਬੂਤ ਕਰਨ ਦੇ ਲਈ ਅਸੀਂ ਸਭ ਇਕੱਠੇ ਹੋਏ ਹਾਂ ਔਰ ਜੋ ਓਪਨਿੰਗ ਕਰ ਰਹੇ ਹਾਂ ਇਸ ਦਫ਼ਤਰ ਦੀ। ਔਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਇਹਨਾਂ ਦੇ ਨਾਲ ਇਸ ਕਰਕੇ ਜੁੜੇ ਹਾਂ ਕਿ ਜੋ ਇਹਨਾਂ ਦਾ ਨਿਰਣੇ ਹੈ, ਜੋ ਇਹਨਾਂ ਦਾ ਲਕਸ਼ ਹੈ, ਜੋ ਇਹਨਾਂ ਦਾ ਡਿਸੀਜਨ ਹੈ, ਉਹ ਪਾਰਟਿਕੂਲਰ ਕਿਸੇ ਇੱਕ ਮਜ਼ਹਬ ਦੇ ਨਹੀਂ ਲਈ ਨਹੀਂ ਹੈ, ਬਲਕਿ ਤਮਾਮ ਕੌਮ ਦੇ ਲਈ, ਉਹਨਾਂ ਕੌਮਾਂ ਦੇ ਲਈ ਜੋ ਦਲਿਤ ਲੋਕ ਹਨ, ਜੋ ਗਰੀਬ ਵਰਗ ਦੇ ਹੇਠਾਂ ਥੱਲੇ ਹਨ, ਜੋ ਦੱਬੇ ਕੁਚਲੇ ਲੋਕ ਹਨ, ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਉਠਾਇਆ ਜਾਏ ਤਾਂ ਕਿ ਉਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋ ਸਕੇ।
ਹਾਂਜੀ ਅਹ ਵਿਸ਼ਾਲ ਜੀ, ਸੈਮੂਅਲ ਜੀ ਦੀ ਕਿਸ ਤਰ੍ਹਾਂ ਦੀ ਕੰਪੇਨਿੰਗ ਚੱਲ ਰਹੀ ਹੈ ਜੀ?
ਬਹੁਤ ਹੀ ਜੋਸ਼ੋ ਨਾਲ ਅਸੀਂ ਸਾਰੇ ਜਿਹੜੇ ਆ ਸੈਮੂਅਲ ਜੀ ਦੇ ਨਾਲ ਹੈ ਜੀ ਔਰ ਅਸੀਂ ਇਹਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਡੋਰ ਟੂ ਡੋਰ ਜਾ ਰਹੇ ਆ ਔਰ ਸਾਰੇ ਸਾਡੇ ਨਾਲ ਦੇਖੋ ਜੀ, ਲੋਕਾਂ ਦਾ ਸਾਥ ਮਿਲ ਰਿਹਾ ਹੈ ਜਿੱਥੇ ਵੀ ਜਗ੍ਹਾ ਜਾ ਰਹੇ ਆ ਔਰ ਲੋਕ ਬੜੇ ਖੁਸ਼ ਹੈ ਕਿ ਨੌਜਵਾਨ ਹੈ ਜਿਹੜਾ ਅੱਗੇ ਆ ਕੇ ਗੱਲ ਕਰ ਰਿਹਾ ਹੈ ਔਰ ਜਿਹੜੇ ਅ, ਲੋਕਾਂ ਦੇ ਲਈ, ਜਵਾਨਾਂ ਦੇ ਲਈ, ਤਾਂ ਕਿ ਨਸ਼ੇ ਤੋਂ ਰਹਿਤ ਹੋਣ, ਲੋਕਾਂ ਨੂੰ ਰੋਜ਼ਗਾਰ ਮਿਲੇ ਔਰ ਇਦਾਂ ਦੇ ਜਿਹੜੇ ਆ ਨੇਤਾ ਦੀ ਸਾਨੂੰ ਲੋੜ ਹੈ ਜਿਹੜੇ ਲੋਕਾਂ ਦੀ ਗੱਲ ਕਰ ਸਕਣ।
ਤੇ ਤੁਸੀਂ ਅਹ, ਇਹਨਾਂ ਦੇ ਨਾਲ ਜਾ ਰਹੇ ਹੋ ਵੱਖ ਵੱਖ ਥਾਵਾਂ ਉੱਪਰ, ਤਾਂ ਕਿਸ ਤਰ੍ਹਾਂ ਲੱਗਦਾ ਕਿ ਅਹ, ਕਿਹੜੀ ਪਾਰਟੀ ਨਾਲ ਇਹਨਾਂ ਦਾ ਮੁਕਾਬਲਾ ਹੈ? ਆਹ ਕਾਫੀ ਵੱਡੀਆਂ ਪਾਰਟੀਆਂ ਨੇ ਇਹਨਾਂ ਨੇ ਜਿਨ੍ਹਾਂ ਨਾਲ ਇਹਨਾਂ ਦੀ ਲੜਾਈ ਆ।
ਅ, ਦੇਖੋ ਜੀ, ਅਸੀਂ ਇੱਕ ਨਿਸ਼ਾਨੇ ਵੱਲ ਲੱਗੇ ਆ ਜੀ ਜਿੱਤ ਦੇ ਲਈ ਔਰ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਕਿਸੇ ਗੱਲ ਦੇ ਵਿੱਚ ਆਈਏ, ਪਰ ਅਸੀਂ ਆਪਣਾ ਕੰਮ ਕਰ ਰਹੇ ਹਾਂ ਔਰ ਸਾਨੂੰ ਪਰਮਾਤਮਾ ਤੇ ਬੜਾ ਵਿਸ਼ਵਾਸ ਹੈ ਜੀ ਔਰ ਪਰਮਾਤਮਾ ਜਿਹੜਾ ਹੈ ਉਹ ਸੱਚੇ ਬੰਦੇ ਦੇ ਨਾਲ ਔਰ ਖੜਾ ਹੈ ਤੇ ਅਸੀਂ ਬੜੀ ਇਮਾਨਦਾਰੀ ਨਾਲ ਜਿਹੜੇ ਲੋਕਾਂ ਕੋਲ ਜਾ ਰਹੇ ਹਾਂ ਔਰ ਆਪਣੀ ਗੱਲ ਰੱਖ ਰਹੇ ਹਾਂ ਔਰ ਜਿਹੜੇ ਲੋਕਾਂ ਦੇ ਮੁੱਦੇ ਆ, ਉਹ ਅਸੀਂ ਉਹਨਾਂ ਦੇ ਲਈ ਜਿਹੜੇ ਆ, ਜਿਹੜੇ ਸਾਡੇ ਨੇਤਾ ਜੀ ਆ, ਅ, ਸੈਮੂਅਲ ਜੀ ਆ, ਉਹ ਇਹਦੇ ਲਈ ਬੜੇ ਹੀ ਦਰਦ ਰੱਖਦੇ ਆ, ਬੋਝ ਰੱਖਦੇ ਆ ਤੇ ਸਾਨੂੰ ਯਕੀਨ ਹੈ ਕਿ ਜਿੱਤ ਜਿਹੜੀ ਆ ਪਰਮਾਤਮਾ ਸਾਨੂੰ ਜ਼ਰੂਰ ਦੇਗਾ ਜੀ।
ਹਾਂਜੀ ਵਿਸ਼ਾਲ ਜੀ, ਨੌਜਵਾਨਾਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ ਵਾ ਸੈਮੂਅਲ ਜੀ ਦੀ ਇਲੈਕਸ਼ਨ ਨੂੰ ਲੈ ਕੇ?
ਦੇਖੋ ਜੀ, ਜਦੋਂ ਸਾਡੇ ਬ੍ਰਦਰ ਸੈਮੂ ਸੋਨੀ ਜੀ ਨੇ ਪੋਸਟਰ ਪਾਇਆ ਸੀ ਕਿ ਇਹ ਆਜ਼ਾਦ ਉਮੀਦਵਾਰ ਐਮਪੀ ਦੀ ਇਲੈਕਸ਼ਨ ਲੜ ਰਹੇ ਨੇ, ਔਰ ਤਦ ਹੀ ਨੌਜਵਾਨਾਂ ਨੇ, ਜੋ ਕਿ ਜਿੰਨੇ ਵੀ ਸਾਡੇ ਨਾਲ ਕ੍ਰਿਸਚਨ ਕਮਿਊਨਿਟੀ ਦੇ ਜਾਂ ਹੋਰ ਵੀ ਕਮਿਊਨਿਟੀ ਦੇ ਲੋਕ ਨੇ, ਜਿੰਨੇ ਵੀ ਨੌਜਵਾਨ ਨੇ, ਉਹਨਾਂ ਵੱਲੋਂ ਕਾਫੀ ਕਾਲਾਂ ਆਈਆਂ ਕਿ ਸਾਡੇ ਕੋਲੋਂ ਅਸੀਂ ਤੁਹਾਡੀ ਮੀਟਿੰਗ ਕਰਾਉਂਦੇ, ਸਾਡੇ ਕੋਲੋਂ ਸਾਡੀਆਂ ਗੱਲਾਂ ਨੂੰ ਸੁਣੋ। ਔਰ ਅਸੀਂ ਉਹਨਾਂ ਕੋਲੋਂ ਜਾ ਕੇ ਉਹਨਾਂ ਦੇ ਮੁੱਦਿਆਂ ਨੂੰ ਸੁਣਿਆ, ਉਹਨਾਂ ਦੀਆਂ ਗੱਲਾਂ ਨੂੰ ਸੁਣਿਆ, ਜੋ ਕਿ ਰੋਜ਼ਗਾਰੀ, ਮੁੰਡਿਆਂ ਕੋਲੋਂ ਕਾਰੋਬਾਰ ਨਹੀਂ ਹੈਗਾ, ਕੰਮ ਨਹੀਂ ਹੈਗਾ, ਜੋ ਕਿ ਇਹਨਾਂ ਸਰਕਾਰਾਂ ਦੀ ਪਾਲਿਸੀਆਂ ਹਮੇਸ਼ਾ ਹੀ ਗਲਤ ਰਹੀਆਂ ਨੇ। ਅੱਜ ਨਸ਼ਾ ਜਿਹੜਾ ਵਾ ਵੱਧਦਾ ਜਾ ਰਿਹਾ, ਜੋ ਕਿ ਪਹਿਲਾਂ ਕਾਂਗਰਸ ਦੇ ਟਾਈਮ ਦੇ ਵਿੱਚ ਨਸ਼ਾ ਵਧਿਆ ਸੀ ਔਰ ਆਮ ਆਦਮੀ ਨੇ ਇੱਕ ਮੌਕਾ ਮੰਗਿਆ ਸੀ ਕਿ ਇੱਕ ਮੌਕਾ ਦਿਓ, ਅਸੀਂ ਨਸ਼ਾ ਖਤਮ ਕਰਾਂਗੇ। ਔਰ ਤੁਸੀਂ ਦੇਖ ਸਕਦੇ ਹੋ ਫਤਿਹਗੜ੍ਹ ਚੂੜੀਆਂ ਦਾ ਹਸਪੀਟਲ ਜਿਹੜਾ ਪੂਰਾ ਭਰਿਆ ਹੋਇਆ ਹੈ ਨੌਜਵਾਨਾਂ ਦੇ ਨਾਲ, ਜੋ ਕਿ ਨਸ਼ਾ ਕਰ ਰਹੇ ਨੇ, ਉਸ ਜਗ੍ਹਾ ਤੋਂ ਜਾ ਕੇ ਮੈਡੀਸਨ ਲੈਂਦੇ ਨੇ। ਔਰ ਅਸੀਂ ਉਹ ਬਦਲਾਵ ਚਾਹੁੰਦੇ ਹਾਂ ਕਿ ਜੋ ਬਦਲਾਵ ਇੱਕ ਵਾਰੀ ਆਮ ਆਦਮੀ ਨੂੰ ਅਸੀਂ ਦਿੱਤਾ ਸੀ ਔਰ ਉਹਨਾਂ ਨੇ ਕੁਛ ਹੀ ਕੰਮ ਨਹੀਂ ਕੀਤਾ। ਅਸੀਂ ਕਹਿੰਦੇ ਹਾਂ ਕਿ ਇੱਕ ਮੌਕਾ ਸਾਡੇ ਐਮਪੀ ਸਾਹਿਬ, ਸਾਡੇ ਉਮੀਦਵਾਰ ਸੈਮੂਲ ਸੋਨੀ ਨੂੰ ਦਿੱਤਾ ਜਾਏ ਤਾਂ ਕਿ ਉਸ ਬਦਲਾਵ ਨੂੰ ਕਾਇਮ ਕਰ ਸਕੀਏ ਜੋ ਲੋਕ ਚਾਹੁੰਦੇ ਨੇ, ਜੋ ਕਿ ਨਸ਼ਾ ਖਤਮ ਕੀਤਾ ਜਾਏ, ਰੋਜ਼ਗਾਰੀ ਖਤਮ ਕੀਤੀ ਜਾਏ। ਔਰ ਅਸੀਂ ਆਪ ਸਭ ਨੂੰ ਅਪੀਲ ਕਰਦੇ ਹਾਂ ਕਿ ਸੈਮੂਲ ਸੋਨੀ ਜੀ ਨੂੰ ਵੋਟ ਪਾਓ ਔਰ ਇਹਨਾਂ ਨੂੰ ਜਿਤਾਓ ਤਾਂ ਕਿ ਲੋਕ ਸਭਾ ਵਿੱਚ ਜਾ ਕੇ ਆ ਤੁਹਾਡੇ ਬੱਚਿਆਂ ਵਾਸਤੇ, ਤੁਹਾਡੇ ਵਾਸਤੇ, ਤੁਹਾਡੇ ਹੱਕਾਂ ਦੇ ਵਾਸਤੇ ਆਪਣੇ ਆਪ ਆਪਣੀਆਂ ਗੱਲਾਂ ਨੂੰ ਰੱਖ ਸਕਣ।
ਮੇਰਾ ਨਾਮ ਬਲਵਿੰਦਰ ਕੌਰ ਆ। ਅਸੀਂ ਇਸ ਕਰਕੇ ਮਦਦ ਕਰ ਰਹੇ ਹਾਂ ਕਿ ਅਸੀਂ ਅ, ਪਾਰਟੀਆਂ ਨੂੰ ਜਿਤਾ ਕੇ ਦੇਖ ਲਿਆ, ਕਾਂਗਰਸ ਨੂੰ ਜਿਤਾ ਕੇ ਦੇਖ ਲਿਆ ਔਰ ਅਕਾਲੀਆਂ ਨੂੰ ਜਿਤਾ ਕੇ ਦੇਖ ਲਿਆ। ਆਖਿਰ ਇਹਨਾਂ ਨੇ ਪਿਛਲੀ ਵਾਰ ਕਿਹਾ ਸੀ ਕੇਜਰੀਵਾਲ ਨੇ ਕਿ ਇੱਕ ਵਾਰ, ਇੱਕ ਵਾਰ ਕਿਹਾ, ਪਰ ਇੱਕ ਵਾਰ ਦੇ ਵਿੱਚ ਵੀ ਉਹਨਾਂ ਨੇ ਕੁਛ ਨਹੀਂ ਕੀਤਾ। ਭੈਣਾਂ ਨੂੰ ਕਿਹਾ ਕਿ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ ਔਰ ਨਸ਼ੇ ਦੀ ਆਜ਼ਾਦ ਬਾਰੇ ਕਿਹਾ ਸੀਗਾ, ਪਰ ਨਸ਼ਾ ਵਧਿਆ, ਅੱਤਿਆਚਾਰ ਵਧਿਆ, ਬਲਾਤਕਾਰ ਵਧੇ, ਅਜੇ ਤੱਕ ਕੁਛ ਵੀ ਨਹੀਂ ਹੋਇਆ। ਅਸੀਂ ਇਸ ਕਰਕੇ ਜਿਤਾ ਰਹੇ ਹਾਂ ਕਿ ਇਸ ਕਰਕੇ ਕਿ ਮਸੀਹ ਲੋਕ ਅੱਗੇ ਆ ਜਾਣ, ਜਿਹੜੇ ਮਸੀਹ ਲੋਕ ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਹੱਥ ਜੋੜਦੇ ਕਿ ਸਾਡਾ ਆਹ ਕੰਮ ਕਰ ਦਿਓ, ਸਾਡਾ ਆਹ ਕੰਮ ਕਰ ਦਿਓ, ਪਰ ਹੁੰਦਾ ਨਹੀਂ ਆ। ਪਰ ਇਸ ਵਕਤ ਸਾਨੂੰ ਉਮੀਦ ਆ, ਸਭ ਦੇ ਉੱਤੇ ਸਾਨੂੰ ਆਸ ਵੀ ਆ ਕਿ ਇਸ ਵਾਰ ਲੋਕ ਸਭ ਮਿਲ ਕੇ ਪਾਸਟਰ ਸਾਮੂਏਲ ਨੂੰ ਜਿਤਾਉਣਗੇ।